ਕੁੜ ਪੀਸਵਲ ਨੂੰ ਮਾਰੇ ਅਨਸਾ ਖਾਬ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਇਸ ਤਹਿਤ ਇਸੇ ਲੜੀ ਦੇ ਵਿੱਚ ਅਸੀਂ ਇੱਕ ਮਕਦਮਾ ਨੰਬਰ 170 13 7 ਅੱਜੀ ਨੂੰ ਸਦਰ ਫ੍ਰੀਕੋਟ ਵਿਖੇ ਰਜਿਸਟਰ ਕੀਤਾ ਜਿਸ ਵਿੱਚ ਸਾਡੇ ਚੌਕੀ ਇੰਚਾਰਜ ਗੋਲੇਰ ਸਿੰਘ ਇੱਕ ਇਤਲਾਹ ਮਿਲੀ ਸੀ ਕਿ ਤਿੰਨ ਛੱਕੀ ਲੜਕੇ ਜਿਹੜੇ ਝਾੜੀ ਵਾਲਾ ਡਰੇਨ ਦੇ ਉੱਪਰ ਕੋਈ ਲੁੱਟਖੋ ਕੰਦੀ ਤਾਕ ਦੇ ਵਿੱਚ ਹਨ ਤੇ ਇਸੇ ਤਹਿਤ ਸਾਡੇ ਚੌਕੀ ਇੰਚਾਰਜ ਨੇ ਮੌਕੇ ਤੇ ਜਾ ਕੇ ਇਹਨਾਂ ਤਿੰਨ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਚੋਰੀ ਦੇ ਮਿਲੇ ਨੇ ਤੇ ਇੱਕ ਮੋਬਾਈਲ ਜਿਹੜਾ ਇਹਨਾਂ ਨੇ ਖੋਹ ਕੀਤਾ ਸੀ ਉਹ ਮਿਲਿਆ ਤੇ ਇਹਨਾਂ ਨੂੰ ਅਸੀਂ ਮਾਝਾ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਰਿਮਾਂਡ ਦਾ ਅਸੀਂ ਕੁਝ-ਕੁਝ ਕਰਾਂਗੇ ਵੀ ਜਿਹੜੇ ਇਹ ਮੋਟਰਸਾਈਕਲ ਇਹਨਾਂ ਨੇ ਕਿੱਥੋਂ ਖੋਹ ਕੀਤੇ ਸੀ ਜਾਂ ਕਿੱਥੋਂ ਚੋਰੀ ਕਰਕੇ ਲੈ ਕੇ ਆਏ ਸੀ ਅਤੇ ਮੋਬਾਈਲ ਵੀ ਕਿਹੜੇ ਪਰਸੋਂ ਤੋਂ ਇਹਨਾਂ ਕੋਲੋਂ ਕੀਤਾ ਸੀ ਇਹ ਜਿਹੜੀ ਸਾਡਾ ਅਗਲੀ ਇਨਵੈਸਟੀਗੇਸ਼ਨ ਪ੍ਰੋਗਰੈਸ ਟਲ ਤਲਰੀ